ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਨਵੇਂ ਪਾਰਟ ਦੇ ਵਿੱਚ। ਲਓ ਜੀ, ਬਾਬਾ ਵਡਭਾਗ ਸਿੰਘ ਤੋਂ ਆਪਾਂ ਲੰਗਰ ਛਕ ਕੇ ਫਿਰ ਚਾਲੇ ਪਾਤੇ ਸੀ ਆਪਾਂ ਅਗਲੇ ਸਫ਼ਰ ਵੱਲ ਨੂੰ। ਅਗਲਾ ਸਫ਼ਰ ਸੀ ਆਪਾਂ ਆ ਇੱਥੋਂ ਧੌਲੀਧਰ ਸਾਹਿਬ ਦਾ, ਕਿਉਂਕਿ ਉੱਥੇ ਆਪਾਂ ਮੱਥਾ ਟੇਕਣਾ ਸੀਗਾ। ਲਓ ਜੀ, ਆ ਗਏ ਸੀ ਆਪਾਂ ਧੌਲੀਧਰ ਸਾਹਿਬ। ਬਾਕੀ ਇੱਥੇ ਸੰਗਤਾਂ ਬਹੁਤ ਆਉਂਦੀਆਂ, ਬਾਕੀ ਇੱਥੋਂ ਦਾ ਨਾਮ ਬਹੁਤ ਸੁਣਿਆ ਸੀਗਾ। ਲਓ ਜੀ, ਸੰਗਤਾਂ ਚੱਲ ਪਈਆਂ ਇਸ਼ਨਾਨ ਕਰਨ। ਇਸ਼ਨਾਨ ਕਰਨ ਤੋਂ ਬਾਅਦ ਆਪਾਂ ਵੀ ਫਿਰ ਪੰਜ ਇਸ਼ਨਾਨ ਕੀਤੇ ਸੰਗਤਾਂ ਦੇ ਨਾਲ ਹੀ। ਠੀਕ ਹੈ ਜੀ। ਸੰਗਤਾਂ ਇਸ਼ਨਾਨ ਕਰਕੇ ਇੱਥੇ ਆਪਣਾ ਆਸ਼ੀਰਵਾਦ ਪ੍ਰਾਪਤ ਕਰਦੀਆਂ। ਲਓ ਜੀ, ਆਪਾਂ ਵੀ ਪੰਜ ਇਸ਼ਨਾਨ ਕੀਤੇ ਇੱਥੇ, ਤੇ ਪੰਜ ਇਸ਼ਨਾਨ ਕਰਨ ਤੋਂ ਬਾਅਦ ਫਿਰ ਆਪਾਂ ਆ ਗਏ, ਜੋ ਕਿ ਸਾਈਡ ਤੇ ਇੱਕ ਨਦੀ ਲੰਘਦੀ ਹੈ, ਕਿਉਂਕਿ ਜਦੋਂ ਹੜ੍ਹ ਵਗੈਰਾ ਆਉਂਦੇ ਆ, ਇਸ ਨਦੀ ਦਾ ਜਿਹੜਾ ਪਾਣੀ ਦਾ ਲੈਵਲ ਆ ਬਿਲਕੁਲ ਦਰਬਾਰ ਦੇ ਕੰਧ ਦੇ ਬਰੋਬਰ ਹੋ ਜਾਂਦਾ ਗਾ। ਪਰ ਲੇਕਿਨ ਹੁਣ ਮੀਂਹ ਹਜੇ ਘੱਟ ਹੋਣ ਕਾਰਨ ਕਰਕੇ ਇੱਥੇ ਪਾਣੀ ਬਿਲਕੁਲ ਜ਼ੀਰੋ ਲੈਵਲ 'ਤੇ ਸੀਗਾ। ਬਾਕੀ ਇੱਥੇ ਮਾਈਨਿੰਗ ਵਗੈਰਾ ਦਾ ਕੰਮ ਚੱਲੀ ਜਾਂਦਾ, ਕਿਉਂਕਿ ਤੁਹਾਨੂੰ ਪਤਾ ਨਦੀਆਂ ਦਰਿਆਵਾਂ ਦੇ ਵਿੱਚ ਬਰੇਤੀ ਤਾਂ ਆਉਣੀ ਹੁੰਦੀ ਹੈ, ਹਨਾ। ਬਾਕੀ ਪਹਾੜੀ ਲੋਕ ਇੱਥੋਂ ਦੇ ਘਰਾਂ ਵਗੈਰਾ 'ਚ ਆਪਣਾ ਰੇਤਾ ਵਗੈਰਾ ਇੱਥੋਂ ਹੀ ਆਪਣਾ ਵਰਤਦੇ ਆ। ਤੇ ਚਲੋ, ਬਾਕੀ ਬੱਚਿਆਂ ਨੇ ਇੱਥੇ ਮੌਜ ਮਸਤੀ ਕੀਤੀ, ਕਿਉਂਕਿ ਇੱਥੇ ਨਿੱਕੀਆਂ ਨਿੱਕੀਆਂ ਮੱਛੀਆਂ ਮੱਛੀਆਂ ਸੀਗੀਆਂ, ਜਿਹਨੂੰ ਕਿ ਵੇਖ ਕੇ ਬੱਚਿਆਂ ਨੇ ਬਹੁਤ ਖੁਸ਼ ਹੋਏ। ਬਾਕੀ ਆਪਾਂ ਫੋਟੋ ਵਗੈਰਾ ਕੀਤੀਆਂ ਇੱਥੇ। ਫੋਟੋਆਂ ਵਗੈਰਾ ਕਰਨ ਤੋਂ ਬਾਅਦ ਫਿਰ ਆਪਾਂ ਜਾਵਾਂਗੇ ਸ਼੍ਰੀ ਅਨੰਦਪੁਰ ਸਾਹਿਬ, ਤਖਤ ਕੇਸਗੜ੍ਹ ਸਾਹਿਬ, ਸ਼੍ਰੀ ਤਖਤ ਕੇਸਗੜ੍ਹ ਸਾਹਿਬ, ਠੀਕ ਹੈ ਜੀ। ਕਿਉਂਕਿ ਉੱਥੇ ਆਪਾਂ ਜਾ ਕੇ ਅਜੂਬਾ ਘਰ ਦੇਖਾਂਗੇ, ਫਿਰ ਉਸ ਤੋਂ ਬਾਅਦ ਕਮਰਾ ਲੈ ਕੇ ਗੁਰਦੁਆਰਾ ਸਾਹਿਬ ਜਾਵਾਂਗੇ। ਲਓ ਜੀ, ਗੁਰਦੁਆਰਾ ਸਾਹਿਬ ਆਪਾਂ ਪਹੁੰਚ ਗਏ ਸੀਗੇ ਤੇ ਕਮਰਾ ਲੈਂਦਿਆਂ ਆਪਾਂ ਨੂੰ ਹੋ ਗਿਆ ਹਨੇਰਾ, ਤੇ ਕਰੀਬ ਰਾਤੀ ਦੇ ਨੌਂ ਵੱਜ ਚੁੱਕੇ ਆ, ਤੇ ਇੱਥੇ ਕੀਰਤਨ ਦੀ ਸਮਾਪਤੀ ਹੋਣ ਵਾਲੀ ਸੀਗੀ। ਫਿਰ ਜਲਦੀ ਜਲਦੀ ਆਪਾਂ ਇੱਥੇ ਜੋੜਾ ਘਰ ਤੋਂ ਬਾਹਰਲੇ ਪਾਸੇ ਆਪਾਂ ਆਪਣੇ ਜੋੜੇ ਲਾਏ। ਜੋੜੇ ਲਾਉਣ ਤੋਂ ਬਾਅਦ ਇੱਕ ਨਾਲ ਹੀ ਤਖਤ ਸ਼੍ਰੀ ਕੇਸਗੜ੍ਹ ਸਾਹਿਬ ਦਾ ਮਾਡਲ ਵੀ ਪਿਆ ਸੀਗਾ, ਉਹ ਵੀ ਆਪਾਂ ਦੇਖਿਆ ਤੇ ਉਹਦੇ ਵੀ ਦਰਸ਼ਨ ਕੀਤੇ। ਦਿਖਾਉਣ ਲਓ ਜੀ, ਇਹ ਮਾਡਲ ਆਪਣਾ ਬਹੁਤ ਚਿਰ ਪੁਰਾਣਾ ਗੁਰਦੁਆਰਾ ਸਾਹਿਬ ਦੇ ਵਿੱਚ ਕੋਈ ਚੜ੍ਹਾ ਕੇ ਗਿਆ ਸੀਗਾ।
ਭੇਟਾ ਕਰਕੇ ਗਿਆ ਸੀ ਕੋਈ ਸ਼ਰਧਾਲੂ। ਲਓ ਜੀ, ਗੁਰਦੁਆਰਾ ਸਾਹਿਬ ਮੱਥਾ ਟੇਕਣ ਤੋਂ ਬਾਅਦ ਫਿਰ ਤੁਹਾਨੂੰ ਦਿਖਾਉਂਦੇ ਹਾਂ ਬਾਹਰ ਦਾ ਨਜ਼ਾਰਾ। ਗੁਰਦੁਆਰਾ ਸਾਹਿਬ ਦਾ ਇੱਦਾਂ ਦਾ ਨਜ਼ਾਰਾ ਕੁਝ ਬਾਹਰ ਦਾ। ਬਾਕੀ ਗੁਰਦੁਆਰਾ ਸਾਹਿਬ ਦੀ ਹਾਈਟ ਉੱਚੀ ਹੋਣ ਕਾਰਨ ਕਰਕੇ ਫਿਰ ਸ਼ਹਿਰ ਆਪਣਾ ਨੀਵਾਂ ਰਹਿ ਜਾਂਦਾ, ਸ਼ਹਿਰ ਆਪਣਾ ਨੀਵਾਂ ਰਹਿ ਜਾਂਦਾ ਗਾ। ਲਓ ਜੀ, ਕਰੋ ਚੈੱਕ, ਬਹੁਤ ਸੁੰਦਰ ਲੱਗਦਾ ਅਨੰਦਪੁਰ ਸਾਹਿਬ, ਬਾਜਾਂ ਵਾਲੇ ਦੀ ਧਰਤੀ, ਕਿਉਂਕਿ ਜਿੱਥੇ ਗੁਰੂ ਪੀਰ ਆ ਜਾਂਦੇ ਆ ਤਾਂ ਉੱਥੇ ਚਾਰ ਚੰਨ ਲਾ ਜਾਂਦੇ ਆ। ਤੇ ਇਸੇ ਕਾਰਨ ਕਰਕੇ ਤੁਸੀਂ ਦੇਖ ਰਹੇ ਹੋ ਚਾਰ ਚੰਨ ਲੱਗੇ ਆ ਇਸ ਜਗ੍ਹਾ ਨੂੰ। ਬਹੁਤ ਤਪੱਸਿਆ ਵਾਲੀ ਜਗ੍ਹਾ ਤੇ ਮਹਾਨਤ ਵਾਲੀ ਜਗ੍ਹਾ ਮੰਨੀ ਗਈ ਆ ਤਖਤ ਸ੍ਰੀ ਕੇਸਗੜ੍ਹ ਸਾਹਿਬ। ਤੇ ਕੋਟੀ ਕੋਟੀ ਧੰਨਵਾਦ ਇੱਥੋਂ ਗੁਰੂ ਸਾਹਿਬ ਨੇ ਆਪਣੇ ਪੰਜਾਬ ਦੀ ਧਰਤੀ ਨੂੰ ਇੰਨੇ ਭਾਗਾਂ ਵਾਲਾ ਬਣਾਇਆ। ਲਓ ਜੀ, ਸੰਗਤ ਘਟ ਚੁੱਕੀ ਸੀਗੀ, ਆਪਾਂ ਵੀ ਪ੍ਰਸ਼ਾਦਾ ਪਾਣੀ ਛਕ ਕੇ ਤੇ ਫਿਰ ਚਾਲੇ ਪਾਤੇ ਬੱਚਿਆਂ ਦੇ ਨਾਲ ਬਾਜ਼ਾਰ ਨੂੰ। ਬਾਜ਼ਾਰ ਦੇ ਵਿੱਚੋਂ ਕੁਝ ਬੱਚਿਆਂ ਨੇ ਖੇਡਾਂ ਵਗੈਰਾ ਖਰੀਦਣੀਆਂ ਸੀਗੀਆਂ, ਉਹ ਖਰੀਦਣ ਤੋਂ ਬਾਅਦ ਫਿਰ ਚਲੇ ਜਾਵਾਂਗੇ ਆਪਾਂ ਨੇ ਰੂਮ ਦੇ ਵਿੱਚ, ਕਿਉਂਕਿ ਦੂਸਰੇ ਦਿਨ ਆਪਾਂ ਫਿਰ ਜਲਦੀ ਨਿਕਲਣਾ ਸੀਗਾ, ਕਿਉਂਕਿ ਇੱਥੋਂ ਜਾਵਾਂਗੇ ਆਪਾਂ ਲੁਧਿਆਣਾ, ਕਿਉਂਕਿ ਲੁਧਿਆਣੇ ਆਪਾਂ ਦਰਸ਼ਨ ਕਰਨੇ ਗੁਰੂ ਗੁਰਦੁਆਰਾ ਸਾਹਿਬ ਆਪਣਾ। ਲਓ ਜੀ, ਲੰਗਰ ਵੀ ਛਕਿਆ ਆਪਾਂ ਇੱਥੇ। ਇਹ ਆਪਣਾ ਬੌਲੀ ਸਾਹਿਬ ਦਾ ਲੰਗਰ ਹਾਲ ਆ। ਲਓ ਜੀ, ਹੁਣ ਆਪਾਂ ਆ ਗਏ ਸੀ ਰਾੜਾ ਸਾਹਿਬ, ਜੋ ਕਿ ਦੋਰਾਹੇ ਦੇ ਵਿੱਚ ਹੀ ਪੈਂਦਾ ਰਾੜਾ ਸਾਹਿਬ ਗੁਰਦੁਆਰਾ। ਇਹ ਗੁਰਦੁਆਰਾ ਵੀ ਬਹੁਤ ਜ਼ਿਆਦਾ ਦੇਖਣਯੋਗ ਜਗ੍ਹਾ ਗੀ, ਬਹੁਤ ਜ਼ਿਆਦਾ ਖੁੱਲ੍ਹਾ, ਬਹੁਤ ਵਧੀਆ ਪਾਰਕ ਬਣੇ ਹੋਏ ਆ ਇੱਥੇ, ਰਹਿਣ ਨੂੰ ਵੀ ਬੜੀ ਸਹੂਲਤ ਆ। ਕਿਉਂਕਿ ਆਪਣੀ ਐਡਵਾਈਜ਼ ਆ, ਜਿਹੜੇ ਭਰਾ ਆਪਣਾ ਅਨੰਦਪੁਰ ਸਾਹਿਬ ਆਉਣ ਤਾਂ ਇੱਥੇ ਦਰਸ਼ਨ ਜ਼ਰੂਰ ਕਰਨ ਆਉਣ, ਕਿਉਂਕਿ ਇੱਥੇ ਆਪਾਂ ਰਾਤੀ ਹਾਲ ਦੇ ਵਿੱਚ ਰੁਕੇ ਸੀਗੇ। ਹਾਲ ਦੇ ਵਿੱਚ ਕਿਉਂਕਿ ਕਮਰੇ ਤਾਂ ਆਲਰੇਡੀ ਬੁੱਕ ਸੀਗੇ, ਅਤੇ ਫਿਰ ਆਪਾਂ ਹਾਲ ਦੇ ਵਿੱਚ ਆਪਾਂ ਨੂੰ ਰੁਕਣਾ ਪਿਆ। ਬਾਬਾ ਜੀ ਨੇ ਫਿਰ ਹਾਲ ਦੇ ਵਿੱਚ ਆਪਾਂ ਨੂੰ ਜਗ੍ਹਾ ਦੇ ਦਿੱਤੀ ਸੀਗੀ ਅਤੇ ਫਿਰ ਆਪਾਂ ਇੱਥੇ ਰਾਤ ਕੱਢੀ, ਕਿਉਂਕਿ ਦੂਸਰੇ ਦਿਨ ਆਪਾਂ ਫਿਰ ਜਾਣਾ ਸੀਗਾ ਸ਼੍ਰੀ ਅੰਮ੍ਰਿਤਸਰ ਸਾਹਿਬ। ਫਿਰ ਰਾਤ ਇੱਥੇ ਸ਼ਾਮ ਦਾ ਟਾਈਮ ਹੋ ਗਿਆ ਸੀਗਾ, ਕਿਉਂਕਿ ਆਉਂਦੇ ਹੁੰਦੇ ਆਪਾਂ ਨੂੰ ਇੱਥੇ ਵੱਜ ਗਏ ਸੀ ਸ਼ਾਮ ਦੇ ਚਾਰ ਵ ਚਾਰ ਕੁ, ਅਤੇ ਚਾਰ ਵਜੇ ਤੋਂ ਫਿਰ ਬਾਅਦ ਫਿਰ ਤੁਹਾਨੂੰ ਪਤਾ ਅੰਮ੍ਰਿਤਸਰ ਦਾ ਫਿਰ ਰਸਤਾ ਲੰਬਾ ਸੀਗਾ।
ਲਓ ਜੀ, ਇੱਥੇ ਪ੍ਰਸ਼ਾਦਾ ਪਾਣੀ ਤੁਹਾਨੂੰ ਬਹੁਤ ਵਧੀਆ ਮਿਲਦਾ ਗਾ ਤੇ ਤੁਸੀਂ ਆਰਾਮ ਨਾਲ ਇੱਥੇ ਰਹੋ, ਦਰਬਾਰ ਸਾਹਿਬ ਦੇ ਵਿੱਚ ਮੱਥਾ ਟੇਕੋ। ਜੇ ਤੁਹਾਨੂੰ ਕਮਰੇ ਦੀ ਜਗ੍ਹਾ ਨਹੀਂ ਮਿਲਦੀ ਤਾਂ ਤੁਹਾਨੂੰ ਹਾਲ ਦੇ ਵਿੱਚ ਜਗ੍ਹਾ ਦਿੱਤੀ ਜਾਊਗੀ। ਬਾਕੀ ਦਰਬਾਰ ਸਾਹਿਬ ਦੇ ਵੀ ਅੰਦਰੋਂ ਦਰਸ਼ਨ ਕਰਾਉਂਦੇ ਹਾਂ ਤੁਹਾਨੂੰ। ਬਹੁਤ ਵੱਡਾ ਗੁਰਦੁਆਰਾ ਸਾਹਿਬ ਆ ਇਹ, ਕਰੋ ਚੈੱਕ। ਬਾਕੀ ਖੁੱਲ੍ਹੀ ਡੁੱਲੀ ਘੁੰਮਣ ਫਿਰਨ ਨੂੰ ਬਾਹਰਲੇ ਪਾਸੇ ਜਗ੍ਹਾ, ਪਾਰਕ ਬਣਿਆ ਵਾਗਾ, ਬੈਠ ਕੇ ਗੁਰੂ ਦੀ ਬਾਣੀ ਸੁਣੋ। ਲਓ ਜੀ, ਹੁਣ ਆਹ ਐਂਟਰੀ ਗੇਟ ਆ ਗਿਆ ਆਪਣਾ ਗੁਰਦੁਆਰਾ ਸਾਹਿਬ ਦਾ। ਲਓ ਜੀ, ਇਹ ਗੁਰਦੁਆਰਾ ਸਾਹਿਬ ਦਾ ਐਂਟਰੀ ਗੇਟ ਆ ਗਿਆ।
ਸੰਗ ਰਾਗਨੀ ਤੀਸ ਸਭੈ ਪੁੱਤਰ ਰਾਗਨ ਕੇ ਅਠਾਰਹ।
ਲਓ ਜੀ, ਮੱਥਾ ਟੇਕਣ ਤੋਂ ਬਾਅਦ ਫਿਰ ਜਾਣਾ ਸੀ ਆਪਾਂ ਇੱਥੇ ਨਾਲ ਹੀ ਇੱਕ ਤਪੋਬਨ ਸਾਹਿਬ ਆ, ਜਿੱਥੇ ਕਿ ਸੰਤ ਰਹਿੰਦੇ ਨੇ ਇੱਕ, ਜਿਨ੍ਹਾਂ ਕੋਲੇ ਜਾਨਵਰਾਂ ਦੀਆਂ ਬਹੁਤ ਜ਼ਿਆਦਾ ਕੈਟਾਗਰੀਆਂ। ਬਾਕੀ ਬਹੁਤ ਜ਼ਿਆਦਾ ਜ਼ਿਆਦਾ ਗੁਰੂ ਦੀ ਕਿਰਪਾ ਇੱਥੇ ਵੀ ਇਸ ਧਰਤੀ ਦੇ ਉੱਪਰ। ਬਾਕੀ ਜਦੋਂ ਵੀ ਕਿਹਾ ਜਾਂਦਾ, ਜਦੋਂ ਵੀ ਆਪਣੀ ਬਾਣੀ ਦਾ ਪ੍ਰਚਾਰ ਹੁੰਦਾ ਤਾਂ ਜਿੰਨੇ ਵੀ ਜੀਵ ਜੰਤੂ ਆ ਦਰਬਾਰ ਸਾਹਿਬ ਦੇ ਨੇੜੇ ਆ ਕੇ ਬੈਠ ਜਾਂਦੇ ਆ। ਬਾਕੀ ਕਰੋ ਚੈੱਕ, ਜਾਨਵਰ ਇੱਦਾਂ ਹੀ ਇੱਥੇ ਫਿਰਦੇ ਆ।